ਪੀਰ ਬਾਬੇ ਦੀ ਜੈ ਆਪਾਂ ਨਹੀਂ ਕਹਿ ਸਕਦੇ, ਦਾਰੂ ਦੇ ਸਾਥ ਮਾਤਾ ਵੈਸ਼ਨੋ ਦੇਵੀ ਨੂੰ ਆਪਾਂ ਨਹੀਂ ਜੈ ਕਰ ਸਕਦੇ, ਪਰ ਜਿਹੜਾ ਸਾਡਾ ਸਪਿਰਚੁਅਲ ਮੋਟੋ ਆ, ਉਹਦੇ ਨਾਲ ਅਸੀਂ ਦਾਰੂ ਦਾ ਗਲਾਸ ਲੈ ਕੇ ਜਦੋਂ ਖੜ੍ਹੇ ਹੁੰਨੇ ਆ, ਕਿਤੇ ਨਾ ਕਿਤੇ ਜਾਣੇ ਅਣਜਾਣੇ ਵਿੱਚ ਅਸੀਂ ਆਪਣੇ ਧਰਮ ਦੀ ਬੇਅਦਬੀ ਕਰਦੇ ਹਾਂ। ਇਹਦੇ ਵਾਸਤੇ ਅਸੀਂ ਸਾਰੇ ਗੁਨਾਹਗਾਰ ਹਾਂ। ਮੈਂ ਸਭ ਤੋਂ ਪਹਿਲਾਂ ਇਹਦੇ ਵਾਸਤੇ ਮਾਫੀ ਮੰਗਦਾ ਔਰ ਮੈਂ ਇੱਕ ਬੜੇ ਮਾਣ ਦੇ ਨਾਲ ਆਪਣੇ ਸਾਰੇ ਸਾਥੀਆਂ ਦੇ ਵੱਲੋਂ ਸੀਓ ਸਾਹਿਬ ਨੂੰ ਇਹ ਰਿਕਵੈਸਟ ਕਰਦਾ ਕਿ ਸਤਿਗੁਰ ਪ੍ਰਮਾਤਮਾ ਨੇ ਤੁਹਾਨੂੰ ਕਲਮ ਦੀ ਤਾਕਤ ਦਿੱਤੀ ਹੈ, ਤੁਸੀਂ ਇੱਕ ਨਵੀਂ ਪਰੰਪਰਾ ਸੈਵਨ ਸਿੱਖ ਦੇ ਵਿੱਚ ਕਾਇਮ ਕਰਕੇ ਜਾਓ ਕਿ ਜਦੋਂ ਤੱਕ ਸੈਵਨ ਸਿੱਖ ਰਵੇ, ਤੁਹਾਡਾ ਨਾਂ ਲਿਆ ਜਾਵੇ ਕਿ ਸੀਓ ਸਾਹਿਬ ਨੇ ਇੱਕ ਐਸੀ ਪਰੰਪਰਾ ਚਲਾਈ ਸੀ ਕਿ ਜੈਕਾਰੇ ਦੇ ਨਾਲ ਦਾਰੂ ਦਾ ਪੈਗ ਨਹੀਂ ਚੱਕਿਆ ਜਾਊਗਾ।
ਕੋਈ ਸ਼ੱਕ ਨਹੀਂ ਉਸਤਾਦ।
ਇਹਦੇ ਵਿੱਚ ਅਸੀਂ ਜਾਣੇ ਜਾਂ ਅਣਜਾਣੇ ਦੇ ਵਿੱਚ ਜੋ ਪਿਛਲੀ ਪਰੰਪਰਾ ਚੱਲਦੀ ਆ ਰਹੀ ਹੈ, ਦੇਖੋ, ਹਰੇਕ ਚੀਜ਼ ਦੇ ਵਿੱਚ ਸੋਧਾਂ ਕੀਤੀਆਂ ਜਾਂਦੀਆਂ ਨੇ, ਅਮੈਂਡਮੈਂਟ ਕੀਤੀ ਜਾਂਦੀ ਹੈ, ਕਾਨੂੰਨ ਬਣਦੇ ਨੇ, ਉਹਨਾਂ ਨੂੰ ਸੋਧਿਆ ਜਾਂਦਾ, ਪਰ ਜਦੋਂ ਸਾਡੇ ਕੋਲ ਪਾਵਰ ਹੋਵੇ, ਉਹਨੂੰ ਸੋਧ ਦੇਣਾ ਚਾਹੀਦਾ। ਔਰ ਮੈਂ ਬੜੇ ਹੀ ਮਾਣ ਦੇ ਨਾਲ ਸੀਓ ਸਾਹਿਬ ਜੀ ਤੋਂ ਇਹ ਐਕਸੈਪਟ ਕਰਦਾ, ਇਹ ਉਮੀਦ ਰੱਖਦਾ ਕਿ ਉਹ ਇਹ ਸੋਧ ਨੂੰ ਜ਼ਰੂਰ ਕਰਨਗੇ, ਤਾਂ ਕਿ ਜਾਣੇ ਅਣਜਾਣੇ ਦੇ ਵਿੱਚ ਅਸੀਂ ਆਪਣੇ ਧਰਮ ਦੀ ਬੇਅਦਬੀ ਨਾ ਕਰੀਏ, ਕਿਉਂਕਿ ਇੱਕ ਹੱਥ ਦੇ ਵਿੱਚ ਪੈਗ ਫੜਿਆ ਹੁੰਦਾ, ਦੂਜੇ ਹੱਥ ਵਿੱਚ ਅਸੀਂ ਬੋਲੇ ਸੋ ਨਿਹਾਲ ਜਦੋਂ ਕਹਿੰਦੇ ਆ ਨਾ, ਅਸੀਂ ਪਾਪਾਂ ਦੇ ਭਾਗੀ ਬਣਦੇ ਆ। ਪਹਿਲਾਂ ਇਕੱਲੇ ਜੈਕਾਰੇ ਦੇ ਨਾਲ ਪ੍ਰੋਗਰਾਮ ਦੀ ਸ਼ੁਰੂਆਤ ਕਰਕੇ ਉਸ ਤੋਂ ਬਾਅਦ ਅਸੀਂ ਸਾਰਾ ਆਪਣਾ ਮਨੋਰੰਜਨ ਪ੍ਰੋਗਰਾਮ ਕਰ ਸਕਦੇ ਹਾਂ। ਸੋ ਮੇਰੀ ਇਹ ਬੇਨਤੀ ਨੂੰ ਜ਼ਰੂਰ ਪ੍ਰਵਾਨਿਆ ਜਾਵੇ। ਇਹ ਮੇਰੀ ਇਕੱਲੇ ਦੀ ਬੇਨਤੀ ਨਹੀਂ ਹੈ, ਇਹ ਸਾਰਿਆਂ ਦੀ ਆਵਾਜ਼ ਹੈ ਜਿਹੜੀ ਤੁਹਾਡੇ ਤੱਕ ਪਹੁੰਚਦੀ ਮੇਰੇ ਰਸਤੇ ਹੋਈ ਹੈ, ਕਿਉਂਕਿ ਸਿੱਧੀ ਆਵਾਜ਼ ਪਹੁੰਚਣੀ ਤੁਹਾਡੇ ਤੱਕ ਮੁਸ਼ਕਲ ਹੋ ਜਾਂਦੀ ਹੈ, ਕੋਈ ਨਾ ਕੋਈ ਜਰੀਆ ਬਣਾਇਆ ਜਾਂਦਾ ਹੈ। ਸੋ ਅੱਜ ਇਸ ਵੱਡੇ ਖਾਣੇ ਦੇ ਜਰੀਏ ਇੱਥੇ ਬਹੁਤ ਸਾਰੀਆਂ ਸਿਸਟਰ ਬਟਾਲੀਅਨ ਦੇ ਬੰਦੇ ਵੀ ਆਏ ਹੋਏ ਆ, ਇਹ ਵੀ ਜਾ ਕੇ ਕਹਿਣ ਕਿ ਸੈਵਨ ਸਿੱਖ ਨੇ ਇੱਕ ਨਵੀਂ ਰੀਤ ਚਲਾਈ ਹੈ। ਪਹਿਲਾਂ ਆਪਾਂ ਕਰੋਕਰੀ ਦੇ ਉੱਪਰੋਂ ਨਿਸ਼ਚੈ ਕਰ ਜੀਤ ਮਿਟਾਇਆ ਸੀ, ਉਹ ਵੀ ਇੱਕ ਬੇਅਦਬੀ ਸੀ, ਕਿਉਂਕਿ ਗੁਰਬਾਣੀ ਦੀ ਪੰਕਤੀ ਸੀ। ਸੋ ਅੱਜ ਮੈਂ ਸੀਓ ਸਾਹਿਬ ਦੇ ਬੇਨਤੀ ਕਰਦਾ ਕਿ ਇਸ ਚੀਜ਼ ਦੇ ਉੱਪਰ ਜ਼ਰੂਰ ਗੌਰ ਕਰਿਆ ਜਾਵੇ। ਅੱਗੇ ਤੋਂ ਜਿੰਨੇ ਵੀ ਆਪਣੇ ਪ੍ਰੋਗਰਾਮ ਅਰੇਂਜ ਕੀਤੇ ਜਾਣ, ਜੈਕਾਰੇ ਦੇ ਨਾਲ ਖੜ੍ਹੇ ਹੋ ਕੇ ਪ੍ਰੋਗਰਾਮ ਦੀ ਸ਼ੁਰੂਆਤ ਆਪਾਂ ਕਰ ਸਕਦੇ ਹਾਂ। ਉਸ ਤੋਂ ਬਾਅਦ ਜੋ ਮਰਜ਼ੀ ਆਨੰਦ ਲਓ, ਖੁਸ਼ੀਆਂ ਮਾਣੋ। ਸੋ ਮੇਰੀ ਇਸ ਬੇਨਤੀ ਨੂੰ ਜ਼ਰੂਰ ਗੌਰ ਕੀਤੀ ਜਾਵੇ। ਮੈਨੂੰ ਪਤਾ ਕਿ ਮੈਨੂੰ ਇਸ ਤੋਂ ਬਾਅਦ ਖਿੱਚ ਧੂਹ ਵੀ ਹੋਊਗੀ, ਕਹਿਣਗੇ ਕਿ ਤੂੰ ਪਹਿਲਾਂ ਚੈਨਲ ਵਾਈ ਨਹੀਂ ਆਇਆ, ਐਸਐਮ ਸਾਹਿਬ ਨੂੰ ਨਹੀਂ ਦੱਸਿਆ, ਐਸਏ ਸਾਹਿਬ ਨੂੰ ਨਹੀਂ ਦੱਸਿਆ। ਉਹਦੇ ਵਾਸਤੇ ਮੈਂ ਪਹਿਲਾਂ ਹੀ ਮਾਫੀ ਮੰਗ ਲੈਂਦਾ।